ਇਹ ਗੁਰਦੁਆਰਾ ਸਾਹਿਬ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਸੇਵਾ ਕਰ ਰਹੇ ਪਿਛਲੇ 4 ਸਾਲਾਂ ਤੋਂ।
ਮੰਮੀ ਮੇਰੇ 25 ਸਾਲ ਬਾਅਦ ਮਿਲਾਪ ਹੋਇਆ ਮੇਰਾ।
ਉਹ ਵਾਹਿਗੁਰੂ। ਰਜਤ ਕੁਮਾਰ, ਤੇ ਕੰਮ ਕੀ ਕਰਦੇ ਹੋ ਤੁਸੀਂ?
ਪੈਟਰੋਲ ਪੰਪ ਤੇ।
ਪੈਟਰੋਲ ਪੰਪ ਤੇ ਕੰਮ ਕਰਦੇ ਹੋ? ਹੁੰਦੀ ਹੁੰਦੀ ਇੱਕ, ਕਿਉਂਕਿ ਪੈਸੇ ਲੈਣ ਵਾਲੇ ਬਹੁਤ ਜ਼ਿਆਦਾ ਨੇ ਤੇ ਵੈਸੇ ਕਰਨ ਵਾਲੇ ਸੇਵਾ ਬਹੁਤ ਘੱਟ ਨੇ, ਤਾਂ ਤੁਸੀਂ ਇੱਕ ਮੋਟੀਵੇਸ਼ਨ ਦਾ ਕੰਮ ਕਰ ਸਕਦੇ ਹੋ। ਕੁਛ ਨਹੀਂ ਹੁੰਦਾ, ਆ ਜਾਓ, ਆ ਜਾਓ, ਆ ਜਾਓ, ਮੈਂ ਨਾਲੇ ਥੋੜ੍ਹੀ ਗੱਲਬਾਤ ਹੋ ਜਾਊਗੀ, ਥੋੜ੍ਹੀ ਇੰਟਰੋਡਕਸ਼ਨ ਵੀ ਹੋ ਜਾਏਗੀ ਨਾ ਆਪਣੀ। ਕੀ ਨਾਮ ਤੁਹਾਡਾ?
ਰਜਤ ਕੁਮਾਰ।
ਰਜਤ ਕੁਮਾਰ, ਤੇ ਕੰਮ ਕੀ ਕਰਦੇ ਹੋ ਤੁਸੀਂ?
ਪੈਟਰੋਲ ਪੰਪ ਤੇ।
ਪੈਟਰੋਲ ਪੰਪ ਤੇ ਕੰਮ ਕਰਦੇ ਹੋ?
ਹਾਂਜੀ।
ਤੇ ਇਹ ਸੇਵਾ ਦਾ ਕਿੱਦਾਂ ਵਿਚਾਰ ਬਣਿਆ?
ਤੁਹਾਡੀ ਵੀਡੀਓਜ਼ ਦੇਖਦਾ ਹੁੰਦਾ ਸੀ।
ਵਾਹਿਗੁਰੂ। ਕਿੰਨੀ ਉਮਰ ਤੁਹਾਡੀ?
ਮੇਰੀ 26 ਸਾਲ ਹੈ ਜੀ, 20।
26। ਤੇ ਪਾਪਾ?
ਮੇਰੇ ਐਕਸਪਾਇਰ ਹੋ ਗਏ, 4 ਸਾਲ ਹੋ ਗਏ।
4 ਸਾਲ ਪਹਿਲਾਂ ਐਕਸਪਾਇਰ ਹੋ ਗਏ। ਤੇ ਇਹ ਪੈਸੇ?
ਤੇ ਮੈਂ ਇਕੱਲਾ ਹੀ ਰਹਿੰਦਾ, ਮਾਂ ਬਾਪ ਮੇਰੇ, ਮੰਮੀ ਮੇਰੇ 25 ਸਾਲ ਬਾਅਦ ਮਿਲਾਪ ਹੋਇਆ ਮੇਰਾ।
ਉਹ ਵਾਹਿਗੁਰੂ। ਕਿੱਥੇ ਸੀ ਮੰਮੀ?
ਇੱਥੇ ਲੁਧਿਆਣੇ ਹੀ ਹੈ।
ਅੱਛਾ, ਹੁਣ ਮਿਲ ਗਏ?
ਮੈਂ ਮੈਰਿਜ ਹੋ ਗਈ ਸੀ ਮਤਲਬ। ਹਾਂਜੀ ਹਾਂਜੀ।
ਹੁਣ ਤੁਸੀਂ ਕਿਹਦੇ ਨਾਲ ਰਹਿੰਦੇ ਹੋ?
ਮੈਂ ਇਕੱਲਾ ਹੀ ਰਹਿੰਦਾ ਪਿੰਡ।
ਅੱਛਾ, ਹੁਣ ਇਕੱਲੇ ਹੀ ਰਹਿੰਦੇ ਹੋ?
ਜ਼ਰੂਰ ਰੋਪੜ ਤੋਂ ਆਇਆ, ਅਨੰਦਪੁਰ ਸਾਹਿਬ ਤੋਂ।
ਅੱਛਾ, ਰੋਪੜ ਤੋਂ ਆਏ ਹੋ?
ਹਾਂਜੀ।
ਵੀਡੀਓ ਤਾਂ ਯਾਰ ਇੰਨੀ ਦੁਨੀਆ ਦੇਖਦੀ ਹੈ, ਫਿਰ ਤੁਹਾਡੇ ਮਨ 'ਚ ਐਸਾ ਕੀ ਆਇਆ ਕਿ ਜਾਣਾ ਹੀ ਜਾਣਾ?
ਜਾਣਾ ਕਈ ਵਾਰੀ ਸੋਚਿਆ ਜਾ।
ਇਹ ਪੈਸੇ ਕਿੱਦਾਂ ਜੋੜੇ ਫਿਰ?
ਇਹ ਪਾਪਾ ਦੁਕਾਨ ਕਰਦੇ ਸੀ ਨਾ, ਉਹਨਾਂ ਨੂੰ ਕਰੰਟ ਲੱਗ ਗਿਆ ਸੀਗਾ।
ਅੱਛਾ।
ਉੱਥੇ ਉਹਨਾਂ ਦੇ ਪਏ ਤੇ।
ਅੱਛਾ, ਉਹਨਾਂ ਦੇ ਪੈਸੇ ਪਏ ਸੀ।
ਆ ਵੀ ਥੋੜ੍ਹੇ ਜਿਹੇ ਮੈਂ ਆਪਣੇ
ਅਗਰ ਤੁਸੀਂ ਬੁਰਾ ਨਾ ਮੰਨੋ, ਮੈਂ ਪੁੱਛਾਂ ਤੁਹਾਡੀ ਸੈਲਰੀ ਕਿੰਨੀ?
12, 11,000 ਰੁਪਏ।
11,000। ਤੇ ਆਹ ਕਿੰਨੇ ਆ?
ਤੇ 2700 ਰੁਪਏ।
ਤੇ ਯਾਰ 11,000 ਰੁਪਏ ਨਾਲ ਕਿੱਦਾਂ ਤੁਹਾਡਾ ਪੂਰਾ ਹੁੰਦਾ ਗੁਜ਼ਾਰਾ? ਰੈਂਟ ਤੇ ਘਰੇ ਕਿ ਘਰ ਆਪਣਾ?
ਨਹੀਂ, ਘਰ ਆਪਣਾ ਹੈ।
ਤੇ 11,000 'ਚ ਗੁਜ਼ਾਰਾ ਕਿਵੇਂ ਹੁੰਦਾ?
ਹੋ ਜਾਂਦਾ, ਚੱਲੀ ਜਾਂਦਾ, ਮਜਬੂਰ ਹੈ।
ਪਰ ਫਿਰ ਵੀ 11,000 ਦੇ ਵਿੱਚੋਂ ਵੀ ਤੁਸੀਂ ਸੇਵਾ ਲੈ ਕੇ ਆਏ ਹੋ, ਇਹ ਕਿੱਦਾਂ? ਇੱਥੇ ਬੰਦਿਆਂ ਕੋਲ 11 ਲੱਖ ਰੁਪਇਆ ਹੁੰਦਾ ਮਹੀਨੇ ਦਾ, ਤਾਂ ਵੀ ਕਿਸੇ ਨੂੰ ਦਿਲ ਕੱਢ ਕੇ ਰਾਜੀ ਨਹੀਂ 5 ਰੁਪਏ ਦਾ। ਤੁਸੀਂ ਕਿੱਦਾਂ?
ਤੁਹਾਡੀ ਵੀਡੀਓ ਦੇਖ ਦੇਖ ਕੇ ਤਾਂ।
ਉਹ ਵਾਹਿਗੁਰੂ। ਯਾਰ ਮਨਾ ਕਰ ਰਹੇ ਸੀ ਮੈਨੂੰ ਵੀਡੀਓ ਬਣਾਉਣ ਨੂੰ, ਪਰ ਮੈਂ ਆਦਤ ਤੋਂ ਮਜਬੂਰ ਹਾਂ ਵੀਡੀਓ ਬਣਾਉਣ ਲਈ, ਕਿਉਂਕਿ ਮੈਨੂੰ ਰੋਜ਼ ਇੱਥੇ ਡੋਨਰ ਚਾਹੀਦੇ ਨੇ, ਮਰੀਜ਼ ਬਹੁਤ ਜ਼ਿਆਦਾ ਨੇ। ਮੈਂ ਤੁਹਾਡੀ ਵੀਡੀਓ ਤਾਂ ਬਣਾ ਰਿਹਾ ਸੋ that ਤੁਹਾਨੂੰ ਪਤਾ ਲੱਗੇ ਕਿ ਤੁਸੀਂ ਪੈਸੇ ਦੇਣ ਕਿਹਨੂੰ ਲੱਗੇ ਹੋ। ਅੰਕਲ ਜੀ ਸਤਿ ਸ਼੍ਰੀ ਅਕਾਲ। ਕੀ ਹਾਲ ਅੰਕਲ? ਕੀ ਸ਼ੁਭ ਨਾਮ ਤੁਹਾਡਾ?
ਸੰਜੀਵ ਕੁਮਾਰ ਜੀ।
ਰਣਜੀਤ ਕੁਮਾਰ?
ਨਹੀਂ ਨਹੀਂ, ਸੰਜੀਵ ਕੁਮਾਰ।
ਸੰਜੀਵ ਕੁਮਾਰ। ਤੇ ਕਿੰਨੇ ਪਰਸੈਂਟ ਬਲਾਈਂਡ ਹੋ ਅੰਕਲ ਤੁਸੀਂ?
ਦੇਖੋ ਜੀ, ਸਰਕਾਰੀ ਵਾਲਾ 100% ਦੱਸਿਆ ਮੈਨੂੰ, ਮਗਰ ਮੇਰੀ ਨਿਗਾਹ ਹਲੇ ਹੈਗੀ ਹੈ, ਮੈਨੂੰ ਧੁੰਦਲਾ ਮਤਲਬ ਕਿ ਨਜ਼ਰ ਆਂਦਾ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਤੁਸੀਂ ਫਿਰ ਆਏ ਕਿੱਦਾਂ ਹੋ ਇੱਥੇ ਇਕੱਲੇ?
ਆਟੋ ਵਾਲਾ ਮੁੰਡਾ ਸੀਗਾ ਇੱਕ, ਉਹਨੇ ਮੈਨੂੰ ਦੱਸਿਆ ਤੁਹਾਡੇ ਬਾਰੇ।
ਅੱਛਾ, ਕੀ ਹੋਇਆ ਅੰਕਲ, ਤੁਸੀਂ ਇੱਥੇ ਕਿਉਂ ਆਏ ਹੋ?
ਮੈਂ ਆਪਣੀਆਂ ਅੱਖਾਂ ਦੇ ਇਲਾਜ ਵਾਸਤੇ ਆਇਆ। ਮੇਰੀ ਬੇਟੀ ਇੱਕ ਹੈਂਡੀਕੈਪ ਹੈ ਵੱਡੀ, ਉਹ 12 ਕਲਾਸਾਂ ਕਰ ਬੈਠੀ ਆ ਤੇ ਉਹਨੇ ਵਿਕਲਾਂਗ ਸੈਂਟਰ 'ਚ 6 ਮਹੀਨੇ ਦਾ ਕੋਰਸ ਵੀ ਕੀਤਾ ਕੰਪਿਊਟਰ ਦਾ।
ਅੱਛਾ ਜੀ। ਅੱਛਾ ਜੀ। ਤੁਸੀਂ ਬਾਏ ਬਰਥ ਅੰਕਲ ਆਈਜ਼ ਦੀ ਪ੍ਰੋਬਲਮ ਹੈ ਕਿ ਕੋਈ ਘਟਨਾ ਹੋਈ ਹੈ?
ਨਹੀਂ, ਘਟਨਾ ਕੋਈ ਨਹੀਂ ਹੋਈ।
ਤੁਸੀਂ ਬਾਏ ਬਰਥ ਹੀ ਘੱਟ ਦਿਖਦਾ ਤੁਹਾਨੂੰ?
ਨਹੀਂ, ਹੌਲੀ ਹੌਲੀ ਘਟਣਾ ਸ਼ੁਰੂ ਹੋਇਆ, ਮਤਲਬ ਕਿ ਹੋ ਗਏ 5-6 ਸਾਲ ਹੋ ਗਏ ਆ।
ਅੱਛਾ, ਪਹਿਲਾਂ ਬਿਲਕੁਲ ਸਹੀ ਦਿਖਦਾ ਸੀ?
ਹਾਂ, ਪਹਿਲਾਂ ਠੀਕ ਸੀਗਾ। ਤੇ ਇਹ ਮਤਲਬ ਕਿ ਮੈਨੂੰ ਕਿਸੇ ਨੇ ਦੱਸਿਆ ਸੀਗਾ ਤੁਹਾਡੇ ਬਾਰੇ। ਮੈਨੂੰ ਕਿਸੇ ਨੇ 3000 ਦੀ ਮਦਦ ਕੀਤੀ ਅੱਜ ਤੋਂ 2 ਸਾਲ ਪਿੱਛੇ।
ਅੱਛਾ।
ਤੇ ਉਹਨਾਂ ਨੇ ਮੈਨੂੰ ਡਾਕਟਰ ਅਗਰਵਾਲ ਦੱਸੀ ਸੀ, ਇਹ ਪੱਖੋਵਾਲ ਰੋਡ ਤੇ ਅੱਗੇ ਜੋਧਾ ਮਨਸੂਰਾ ਕੋਲ।
ਅੱਛਾ।
ਮੈਂ ਉੱਥੇ ਗਿਆ ਸੀਗਾ।
ਅੱਛਾ ਜੀ।
ਮਗਰ ਉਹਨਾਂ ਨੇ 400 ਰੁਪਏ ਫੀਸ ਸੀਗੀ ਤੇ ਦਵਾਈਆਂ ਉਹਨਾਂ ਜਿਹੜੇ ਲਿਖ ਕੇ ਦਿੱਤੀਆਂ ਸੀ, 1700 ਦੀਆਂ ਦਵਾਈਆਂ ਸੀਗੀਆਂ 15 ਦਿਨ ਦੀਆਂ।
ਅੱਛਾ ਜੀ।
ਦੁਬਾਰਾ ਫਿਰ ਗਿਆ ਸੀ, ਦੁਬਾਰਾ ਦਵਾਈਆਂ ਲਿਖ ਕੇ ਦਿੱਤੀਆਂ ਸੀਗੀਆਂ, ਉਹ ਵੀ 1500-1600 ਦੀਆਂ ਸੀਗੀਆਂ। ਮਗਰ ਆਪਣੀ ਹੈਸੀਅਤ ਹੀ ਨਹੀਂ। ਇੱਕ ਵਾਰੀ ਕਿਸੇ ਨੇ ਮਦਦ ਕਰਤੀ, ਮੁੜ ਕੇ ਮੈਂ ਕਦੀ ਨਹੀਂ ਕਿਧਰੇ ਗਿਆ।
ਤੇ ਅੰਕਲ, ਹੁਣ ਘਰ ਦੇ ਹਾਲਾਤ ਕੀ ਨੇ?
ਘਰ ਦੇ ਹਾਲਾਤ, ਮੇਰੀ ਘਰ ਵਾਲੀ ਕੰਮ ਕਰਦੀ ਸੀ ਵਿਚਾਰੀ, ਸਿਲਾਈ ਦਾ ਕੰਮ ਕਰ ਲੈਂਦੀ ਸੀ ਤੇ ਗੁਜ਼ਾਰਾ ਚੱਲੀ ਜਾਂਦਾ ਸੀ। ਛੋਟੀ ਬੇਟੀ ਮੇਰੀ ਪੜ੍ਹਦੀ ਹਲੇ 12ਵੀਂ ਕਲਾਸ 'ਚ ਹੈ।
ਘਰ ਆਪਣਾ ਹੈ ਕਿ ਕਿਰਾਏ ਤੇ?
ਨਹੀਂ, ਕਿਰਾਏ ਤੇ ਆ।
ਕਿੰਨਾ ਕਿਰਾਇਆ?
ਕਿਰਾਇਆ ਹੈਗਾ 3000 ਰੁਪਇਆ।
ਤੇ ਅੰਕਲ, ਆਹ ਮੁੰਡਾ ਜਿਹੜਾ ਮੂਹਰੇ ਖੜਾ, ਕਹਾਣੀ ਸੁਣ ਰਹੇ ਸੀ ਇਹਦੀ ਤੁਸੀਂ?
ਹਾਂਜੀ ਹਾਂਜੀ, ਸੁਣ ਰਿਹਾ ਸੀ ਜੀ, ਪੈਸੇ ਲੈ ਕੇ ਆਏ ਆ ਸੇਵਾ ਵਾਸਤੇ।
ਇਹ ਆਪਣੇ ਇਕੱਲਾ ਰਹਿੰਦਾ ਘਰ 'ਚ, ਪਿਤਾ ਜੀ ਇਹਦੇ ਦੇਹਾਂਤ ਹੋ ਗਿਆ ਸੀਗਾ 4 ਸਾਲ ਪਹਿਲਾਂ।
ਹਾਂਜੀ ਹਾਂਜੀ ਹਾਂਜੀ
ਤੇ ਰੁਪਈਆ ਰੁਪਈਆ ਜੋੜ ਕੇ 11,000 ਰੁਪਏ ਤੇ ਆਪ ਨੌਕਰੀ ਕਰਦਾ ਹੈ। ਜਵਾਨ ਮੁੰਡਾ ਤੁਸੀਂ ਦੇਖੋ, ਪਰ ਪੈਟਰੋਲ ਪੰਪ ਤੇ ਫਿਰ ਵੀ ਆਪਣੀ ਮਿਹਨਤ ਦੀ ਕਮਾਈ ਚੋਂ 2700 ਰੁਪਏ ਕੱਢ ਕੇ ਲਿਆਇਆ।
ਹਾਂਜੀ ਹਾਂਜੀ।
ਇਹ ਕਹਿੰਦਾ ਮੈਂ ਸੇਵਾ ਕਰਨੀ ਹੈ।
ਹਿੰਮਤ ਵਾਲੀ ਗੱਲ ਹੈ ਜੀ।
ਇਹਨੂੰ ਕੀ ਦਵੋਗੇ ਹੁਣ ਸੇਵਾ ਦੇ ਬਦਲੇ ਤੁਹਾਨੂੰ ਜੇ ਸੇਵਾ?
ਮੈਂ ਤਾਂ ਦੇਖੋ ਜੀ, ਇੱਕ ਤਾਂ ਪਰਮਾਤਮਾ ਨੇ ਜਿਹੜਾ ਇਹਨਾਂ ਨੂੰ ਸ਼ਾਬਾਸ਼ ਦੇਣੀ ਦੇਣੀ ਆ, ਸਾਡੇ ਵੱਲੋਂ ਵੀ ਸ਼ਾਬਾਸ਼ ਹੀ ਹੈ ਕਿ ਕੋਈ ਇਹ ਯੋਗਦਾਨ ਇੱਦਾਂ ਦਾ ਕਰ ਰਹੇ ਆ ਕਿ ਕਿਸੇ ਗਰੀਬ ਦਾ ਭਲਾ ਹੋ ਰਿਹਾ।
ਵਾਹਿਗੁਰੂ।
ਠੀਕ ਹੈ ਨਾ, ਕਿਸੇ ਮਤਲਬ ਕਿ ਲਾਚਾਰ ਬੰਦੇ ਦਾ ਇਹ ਭਲਾ ਹੋ ਰਿਹਾ, ਜਿਹਦਾ ਕੋਈ ਨਹੀਂ ਸਹਾਰਾ ਹੈਗਾ ਉਹਦਾ ਸਹਾਰਾ ਬਣ ਰਿਹਾ ਕੁਛ ਨਾ ਕੁਛ।
ਤੁਸੀਂ 2700 ਚੋਂ 1500 ਰੁਪਏ ਦਿਓ ਅੰਕਲ ਨੂੰ। ਬੇਟਾ, ਉਹ ਬਾਪੂ ਜੀ ਨੂੰ ਬੁਲਾਇਓ ਉਧਰੋਂ ਜਿਨ੍ਹਾਂ ਦੇ ਉਹ ਚੂਲਾ ਪੈਣਾ, ਦਿਓ। ਆ ਬਾਪੂ ਜੀ, 1500 ਰੁਪਏ ਫੜੋ।
ਵੀਰ ਜੀ, ਮੈਂ ਨਾ ਅੱਖਾਂ ਦਾ ਇਲਾਜ ਵਾਸਤੇ ਕਿਹਾ, ਪੈਸੇ ਨਹੀਂ ਮੈਂ।
ਇਲਾਜ ਨਹੀਂ ਨਹੀਂ ਨਹੀਂ, ਪੈਸੇ ਅੰਕਲ ਤੁਹਾਨੂੰ ਸਿਰਫ ਤੁਹਾਡੀ ਬੇਟੀ ਦੀ ਮਦਦ ਵਾਸਤੇ, ਪੜ੍ਹਾਈ ਦੇ ਵਾਸਤੇ ਦੇ ਰਹੇ ਹਾਂ। ਇਲਾਜ ਅਸੀਂ ਕਰਾਵਾਂਗੇ, ਕਰਾਵਾਂਗੇ। ਤੁਸੀਂ ਇਹਨੂੰ ਆਸ਼ੀਰਵਾਦ ਦਿਓ ਮੁੰਡੇ ਨੂੰ, ਫੜੋ ਪੈਸੇ।
ਕਿੱਥੇ ਪੁੱਤਰ?
ਆ ਰਿਹਾ। ਇਹਨੂੰ ਅੰਕਲ ਪ੍ਰਮਾਤਮਾ ਦੁਨੀਆ ਭਰ ਦੀਆਂ ਖੁਸ਼ੀਆਂ ਦੇਵੇ।
ਜਿੰਦਾ ਰਹਿ ਪੁੱਤਰ। ਦੇਖ ਤੂੰ ਦੇਖ, ਆਪਣੇ ਮਨ ਔਰ ਦਿਮਾਗ ਵਿੱਚ ਐਦਾਂ ਦੇ ਵਿਚਾਰ ਰੱਖੇਂਗਾ ਨਾ ਪੁੱਤਰਾ, ਦੇਖ ਇਹ ਜਿੱਦਾਂ ਭਾਈ ਸਾਹਿਬ ਇਹ ਖੜੇ ਆ ਨਾ, ਤੂੰ ਬਰਾਬਰ ਇਹਨਾਂ ਦੇ ਕੋਲ ਕੋਲ ਪਹੁੰਚੇਗਾ।
ਮੇਰੇ ਤੋਂ ਤਾਂ ਬਹੁਤ ਉੱਪਰ ਜਾਏਗਾ ਅੰਕਲ। ਮੈਂ ਇਹਦੇ ਜੇ ਮੈਂ ਇਹਦੀ ਜਗ੍ਹਾ ਜੇ
ਮੈਂ ਕਹਿੰਦਾ ਤੇਰੇ ਦੇਖੋ, ਤੁਹਾਡੇ ਬਰਾਬਰ ਪਹੁੰਚੇਗਾ ਤੇ ਤੁਹਾਡੇ ਨਾਲ ਕੰਧੇ ਨਾਲ ਕੰਧਾ ਜੋੜੇਗਾ ਨਾ, ਇੱਕ ਤੇ ਇੱਕ 11 ਹੋ ਜਾਣਗੇ।
ਅੰਕਲ, ਜੇ ਮੈਂ ਇਹਦੀ ਜਗ੍ਹਾ ਹੁੰਦਾ ਨਾ, ਸ਼ਾਇਦ ਮੈਂ ਨਾ ਪੈਸੇ ਦਿੰਦਾ।
ਨਹੀਂ ਨਹੀਂ, ਇਹ ਤੁਹਾਡੀ ਆਪਣੀ ਹੋਂਦੀ ਜ਼ਬਾਨ ਹੈ, ਸੋਚ ਹੈ, ਵਰਲਡ ਹੈ, ਮਗਰ ਨਹੀਂ, ਤੁਹਾਡਾ ਵਿਚਾਰ ਇੱਦਾਂ ਦਾ ਨਹੀਂ ਹੈਗਾ।
ਆਹ ਦੇਖਿਓ ਅੰਕਲ ਦੇ ਹਾਲ, ਇੱਕ ਮਿੰਟ, ਆਹ ਦੇਖਿਓ ਅੰਕਲ, ਦਿਖਾਇਓ ਮਾੜਾ ਜਿਹਾ ਤੁਰ ਕੇ। ਆਹ ਦੇਖੋ, ਇਹ ਗੁਰਦੁਆਰਾ ਸਾਹਿਬ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਸੇਵਾ ਕਰ ਰਹੇ ਪਿਛਲੇ 4 ਸਾਲਾਂ ਤੋਂ। ਘਰੇ ਇੱਕ ਇਹਨਾਂ ਦੀ ਬੇਟੀ, ਦੋ ਬੇਟੀਆਂ, ਇੱਕ ਬੇਟੀ ਹੈ ਇਹਨਾਂ ਮੰਮੀ, ਉਹਦੀ ਮੰਮੀ।
ਇੱਕ ਬੇਟੀ ਹੈ ਜੀ। ਮੰਮੀ ਹੈ ਜੀ ਨਾਲ। ਮੰਮੀ, ਮੇਰੀ ਮੰਮੀ ਹੈ ਜੀ, ਮਾਤਾ ਜੀ ਨੇ ਮੇਰੇ ਤੇ ਘਰ ਵਾਲੇ ਚਾਰ ਜਾਣੇ ਤੇ ਭਾਜੀ।
ਬੈਠੋ ਬੈਠੋ ਬੈਠੋ। ਘਰ ਦੇ ਹਾਲਾਤ ਇਹਨਾਂ ਦੇ ਮੈਂ ਵੀਡੀਓ ਉੱਪਰ ਜੋੜੂੰਗਾ, ਤੁਸੀਂ ਦੇਖਿਓ। ਔਰ ਬਾਈ ਜੀ ਪਿਛਲੇ 2 ਸਾਲਾਂ ਤੋਂ ਬਿਨਾਂ ਇਲਾਜ ਦੇ ਲਈ ਇੱਧਰ ਉੱਧਰ ਧੱਕੇ ਖਾ ਰਹੇ ਨੇ। ਅਸੀਂ ਕਾਹਦੇ ਆਪਣੇ ਆਪ ਨੂੰ ਬੜਾ ਮਾਣ ਕਰਦੇ ਫਿਰਦੇ ਹਾਂ ਜੀ, ਸਾਡਾ ਤਾਂ ਕੋਈ ਮੁਕਾਬਲਾ ਹੀ ਹੈ ਨਹੀਂ ਦੁਨੀਆ 'ਚ, ਪੰਜਾਬੀਆਂ ਦਾ ਕੋਈ ਮੁਕਾਬਲਾ ਹੈ ਨਹੀਂ। ਪਰ ਮੇਰੀ ਬੇਨਤੀ ਹੈ ਬਾਈ ਪੰਜਾਬੀਆਂ ਨੂੰ, ਤੁਸੀਂ ਇੰਨਾ ਦਾਨ ਪੁੰਨ ਕਰਦੇ ਹੋ, ਇੰਨੀ ਮਦਦ ਕਰਦੇ ਹੋ, ਫਿਰ ਉਹ ਜਾ ਕਿੱਥੇ ਰਹੀ ਹੈ? ਆ ਮਦਦ ਕਰੋ ਆ ਕੇ ਬਾਈ, ਬਾਕੀ ਸੇਵਾ ਇਹਨਾਂ ਨੂੰ ਦੇ ਦਿਓ, 1500 ਇਹਨਾਂ ਨੂੰ ਦੇ ਦਿਓ। ਅੰਕਲ ਆ ਫੜੋ ਜੀ 1500 ਰੁਪਇਆ ਦੇ ਦਿਓ ਜੀ, ਵਾਹਿਗੁਰੂ। ਆ ਬਾਕੀ ਇਹਨਾਂ ਨੂੰ ਦੇ ਦਿਓ।
ਦੇਖੋ, ਮੈਂ ਵੈਸੇ ਤੁਹਾਨੂੰ ਪਹਿਲਾਂ ਵੀ ਕਿਹਾ, ਹੁਣ ਫਿਰ ਕਹਿ ਰਿਹਾ, ਮੈਂ ਪੈਸੇ ਵਾਸਤੇ ਨਹੀਂ ਸੀ ਆਇਆ।
ਨਹੀਂ ਨਹੀਂ ਅੰਕਲ, ਦੇਖੋ ਕਈ ਬੰਦੇ ਵਿਚਾਰੇ ਇੱਦਾਂ ਦੇ ਨੇ ਜਿਹੜੇ ਪੈਸੇ ਨੂੰ ਮਨਾ ਕਰਦੇ ਨੇ।
ਮੇਰੀ ਇੱਕ ਬੇਟੀ ਹੈਗੀ ਹੈ ਨਾ ਜਿਹੜੀ ਪੜ੍ਹਦੀ ਪਈ ਆ, ਉਹਨੂੰ ਟਿਊਸ਼ਨ ਲਾਈ ਹੈ, ਉਹਦੀ 2000 ਰੁਪਏ ਫੀਸ ਹੈ।
ਹਾਂਜੀ ਹਾਂਜੀ।
ਅਸੀਂ ਪਿਛਲੇ ਮਹੀਨੇ ਉਹਦੀ ਫੀਸ ਨਹੀਂ ਸੀ ਦਿੱਤੀ, ਇਹ ਤੁਹਾਡੀ ਕਿਰਪਾ ਨਾਲ 500 ਰੁਪਏ ਪਾ ਕੇ ਉਹਦੀ ਫੀਸ।
ਉਹ ਨਹੀਂ ਨਹੀਂ ਨਹੀਂ, ਮੇਰਾ ਵੀਰ, ਮੈਨੂੰ ਪਾਪ ਨਾ ਚੜਾ ਹੋਰ। ਦੇਖੋ ਯਾਰ, ਇਹਦਾ ਜਿਗਰਾ ਯਾਰ, ਕਹਿੰਦਾ ਮੇਰੇ ਕੋਲ 500 ਹੋਰ ਲੈ ਲੈ।
ਭਾਈ, ਇਹ ਰੁਪਈਏ 5-5 ਰੁਪਏ ਹੈ ਚਿੱਲਰ।
ਇਹ ਕਿੰਨੇ ਹੋ ਗਏ ਚਿੱਲਰ?
ਇਹ ਮੈਂ ਚ ਗਿਣੀ ਨਹੀਂ ਹੈਗੇ ਇੱਦਾਂ ਪਾਪਾ ਦੇ ਪਏ, ਪਾਪਾ ਦੀ ਪਈ।
ਇਹ ਬਾਪੂ ਜੀ ਨੂੰ ਦੇ ਦਿਓ। ਬਾਪੂ ਜੀ, ਆਹ ਮੁੰਡਾ ਵਿਚਾਰਾ 11,000 ਰੁਪਏ ਤੇ ਨੌਕਰੀ ਕਰਦਾ ਪੈਟਰੋਲ ਪੰਪ ਤੇ, ਆਪਣੀ ਕਿਰਤ ਕਮਾਈ ਚੋਂ ਸੇਵਾ ਲੈ ਕੇ ਆਇਆ। ਮਹਾਰਾਜ ਅੱਗੇ ਨਾ ਇਹਦੇ ਲਈ ਸੱਚੇ ਦਿਲੋਂ ਅਰਦਾਸ ਕਰਿਓ, ਰੱਬ ਮੇਰੇ ਹਿੱਸੇ ਦੀ ਵੀ ਖੁਸ਼ੀਆਂ ਇਹਨੂੰ ਦੇਵੇ, ਕਿਉਂਕਿ ਇਹ ਜਿਗਰਾ ਹੋਣਾ ਨਾ, ਅੱਜ ਦੇ ਕਲਯੁੱਗ ਦੇ ਯੁੱਗ ਦੇ ਵਿੱਚ ਕੋਈ 50 ਰੁਪਏ ਜੇਬੋਂ ਨਹੀਂ ਕੱਢਦਾ।
ਨਹੀਂ ਕੱਢਦਾ ਜੀ, ਨਹੀਂ ਕੱਢਦਾ।
ਦੇਖੋ ਜੀ, ਕੋਈ ਤਾਂ ਛੱਡੋ, ਆਪਣੀ ਔਲਾਦ ਨਹੀਂ ਸਾਥ ਦਿੰਦੀ। ਮੈਂ ਸਾਫ਼ ਗੱਲ ਕਰਦਾ ਪਿਆ, ਅੱਜ ਕੱਲ੍ਹ ਦੇ ਦੌਰ 'ਚ 100 ਵਿੱਚੋਂ 10% ਹੀ ਇਹ ਬੱਚੇ ਜਿਹੜੇ ਮਾਂ-ਬਾਪ ਦੇ ਨਾਲ ਚੱਲਦੇ ਆ, ਨਹੀਂ ਤੇ 90% ਨਹੀਂ ਚੱਲ ਕੇ ਖੁਸ਼ ਹੈਗੇ।
ਵਾਹਿਗੁਰੂ। ਯਾਰ ਕੀ ਬੋਲਾਂ ਹੁਣ ਭਾਜੀ ਤੁਹਾਡੇ ਬਾਰੇ ਯਾਰ, ਤੁਹਾਨੂੰ ਕਿਵੇਂ ਲੱਗ ਰਿਹਾ ਯਾਰ?
ਵਧੀਆ ਜੀ।
ਆਹ ਬੰਦੇ ਨੇ ਨਾ ਜਿਹੜੇ ਆ ਨੌਜਵਾਨ ਨੇ ਯਾਰ, ਇਹਨਾਂ ਕਰਕੇ ਸਮਾਜ ਮਾੜਾ ਮੋਟਾ ਜਿਹੜਾ ਟਿਕਿਆ ਹੋਇਆ ਟਿਕਿਆ ਹੋਇਆ। ਮੈਂ ਬੇਨਤੀ ਕਰਨਾ ਚਾਹੁੰਦਾ, ਵੀਡੀਓ 'ਚ ਆਇਆ ਕਰੋ।